ਸੰਸ਼ੇਵ ਦੇ ਚ ਅਰਜ ਕਰਾਂ ਧਰਮ ਨੇ ਮਨ ਨੂੰ ਨਹੀਂ ਛੋਇਆ ਸਿਰਵ ਤਨ ਦੀ ਕਿਰਿਆ ਤੇ ਰੁਕੇ ਹੋਇਆ ਤੋ ਤਨ ਸਖਤ ਤੇ ਹੱਡੀਆਂ ਸਖਤ ਨੇ ਇਸ ਤਰ੍ਹਾਂ ਹੀ ਉਹ ਮਨੁਕ ਧਰਮਕ ਤਲ ਤੇ ਸਖਤ ਹੋਵੇਗਾ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਧਰਮ ਮਨ ਨੂੰ ਛੂਵੇ ਮਨ ਕੋਮਲ ਹੋ ਜਾਏਗਾ ਧਰਮ ਅਤਿਅੰਤ ਕੋਮਲ ਹੈ ਕੋਮਲ ਬੰਧਨ ਬੰਧੇ ਹੈ ਮਨ ਨੂੰ ਛੂਵੇ ਇਸ ਵਾਸਤੇ ਧਰਮ ਮੰਦੀ ਸਾਧਨ ਹੈ ਰਸਨਾ ਵਾਹਿਗੁਰੂ ਬੋਲੇ ਤੇ ਮਨ ਸੁਣੇ ਇਹਨੂੰ ਜਪ ਕਹਿੰਦੇ ਨੇ ਇਸ ਨਾਲ ਮਨ ਬਦਲ ਜਾਂਦਾ ਹੈ ਮਨ ਸੁਣਦਾ ਕਿਉਂ ਨਹੀਂ ਕਹਿੰਦੇ ਨੇ ਮਨ ਤੇ ਭਟਕਦਾ ਕਿੱਥੇ ਭਟਕਦਾ ਹੈ ਮਨ ਜ਼ਮੀਨ ਤੇ ਨਹੀਂ ਭਟਕਦਾ ਜ਼ਮੀਨ ਤੇ ਭਟਕ ਵੀ ਨਹੀਂ ਸਕਦਾ ਕਿਉਂਕਿ ਆਕਾਰ ਨਹੀਂ ਹੈ ਮਨ ਸਮੇਂ ਦੇ ਵਿੱਚ ਭਟਕਦਾ ਹੈ ਵਕਤ ਦੇ ਚੜਕਦਾ ਬੜੇ ਧਿਆਨ ਨਾਲ ਸੁਣਨਾ ਵਕਤ ਨੂੰ ਸਮੇਂ ਨਾਲ ਵਿਦਵਾਨਾਂ ਨੇ ਤਿੰਨ ਹਿੱਸਿਆਂ ਚ ਵੰਡਿਆ ਹੈ ਮਾਜ਼ੀ ਹਾਲ ਮਸਤਕਬਲ ਭੂਤ ਭਵਿਸ਼ ਵਰਤਮਾਨ ਆਪ ਇਤਨੇ ਸਾਰੇ ਬੈਠੇ ਹੋਣਾ ਜਾਂ ਤੇ ਮਨ ਚਲਾ ਜਾਏਗਾ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚ ਜਾਂ ਮਨ ਚਲਾ ਜਾਏਗਾ ਆਉਣ ਵਾਲੇ ਸਮੇਂ ਦੀ ਚਿੰਤਾ ਚ ਹੋਰ ਕਿੱਥੇ ਜਾਂਦਾ ਕੋਈ ਕਿਧਰੇ ਵੀ ਨਹੀਂ ਜਾਂਦਾ ਮਨ ਨਹੀਂ ਜੁੜਦਾ ਪਿਆ ਬਾਣੀ ਚ ਕਿਉਂ ਨਹੀਂ ਜੁੜਦਾ ਪਿਆ ਜਾਂ ਤੇ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚੱਲਿਆ ਗਿਆ ਹੈ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਯਾਦਾਂ ਵਿੱਚ ਕੀ ਹੁੰਦਾ ਹੈ ਦੁੱਖ ਤੇ ਸੋਖ ਕੋਈ ਮਿਲਿਆ ਸੀ ਸੁੱਖ ਉਹ ਆਪਣਾ ਅਕਸ ਛੱਡ ਗਿਆ ਸੀ ਯਾਦ ਆਉਂਦਾ ਹੈ ਕੋਈ ਮਿਲਿਆ ਸੀ ਦੁੱਖ ਛੱਡ ਗਿਆ ਜ਼ਖਮ ਯਾਦਾਂ ਦੁਖ ਸੁਖ ਯਾਦਾਂ ਦਿਨ ਹੋਰ ਕੀ ਯਾਦ ਆਉਂਦੇ ਜਦ ਕੋਈ ਮਨੁੱਖ ਯਾਦਾਂ ਦੇ ਚ ਬੈਠਾ ਹੋਵੇ ਬਸ ਇੱਕੋ ਹੀ ਗੱਲ ਹੈ ਯਾ ਦੁੱਖਾਂ ਨੂੰ ਯਾਦ ਕਰ ਰਿਹਾ ਹੋਵੇਗਾ ਯਾ ਸੁਖਾਂ ਨੂੰ ਹੋਰ ਕੀ ਯਾਦ ਕਰਦਾ ਦੁਖ ਸੁਖ ਕਰਤ ਜਨਮ ਬਨਵਾ ਗੁਜ਼ਰੇ ਹੋਏ ਸਮੇਂ ਚ ਮਨ ਕਿਉਂ ਜਾਂਦਾ ਹੈ ਭੂਤ ਕਾਲ ਦੇ ਚ ਕਿਉਂ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਭੂਤ ਕਾਲ ਭੂਤ ਕਾਲ ਸਮਾ ਜੋ ਲੰਘੇ ਇਸ ਵਾਸਤੇ ਕਹਿੰਦੇ ਨੇ ਮਨੁੱਖ ਹੋ ਕੇ ਜਿੱਦੀ ਸੋਚਣੀ ਮਨੁੱਖਤਾ ਤੋਂ ਥੱਲੇ ਹੋਵੇ ਪਿੱਛੇ ਹੋਵੇ ਉਹਨੂੰ ਕਹਿੰਦੇ ਨੇ ਪਸ਼ੂ ਕਿਉਂਕਿ ਪਸ਼ੂ ਮਨੁੱਖ ਤੋਂ ਪਿੱਛੇ ਨੇ ਇਹ ਤੇ ਬਹੁਤ ਕਾਲ ਨਾਲ ਜੁੜਦਾ ਤੇ ਹੈ ਇਹ ਮਨੁੱਖ ਹੁੰਦੇ ਆ ਪਸ਼ੂ ਵੈ ਇੱਕ ਚਿੱਠੀ ਮੇਰੇ ਕੋਲ ਆਈ ਮੈਂ ਕਿਧਰੇ ਤਿੰਨ ਵਾਰ ਪੜੀ ਸੀ ਸ਼ੀਸ਼ਗੰਜ ਸਾਹਿਬ ਦੀ ਗੱਲ ਹੈ ਨਾਲ ਦੇ ਮੈਨੂੰ ਸਾਥੀ ਕਹਿਣ ਲੱਗੇ ਗੈਨੇ ਜੀ ਇਸ ਤਰ੍ਹਾਂ ਨਹੀਂ ਦੇਖਿਆ ਤੁਹਾਨੂੰ ਤੁਸੀਂ ਤੇ ਚਿੱਠੀ ਦਾ ਪਾਠ ਕਰਨ ਲੱਗ ਪਏ ਤੀਜੀ ਦਫਾ ਪੜ ਰਿਹਾ ਕਿਹਦੀ ਹੈ ਚਿੱਠੀ ਮੈਂ ਕਹ ਇੱਕ ਬਹੁਤ ਦੀ ਆਈ ਹੈ ਚਿੱਠੀ ਇਸ ਵਾਸਤੇ ਪੜ ਰਿਹਾ ਬਹੁਤ ਦੀ ਮੈਂ ਕਹ ਇਹਦੇ ਤੇ ਲਿਖਿਆ ਐਕਸ ਐਮ ਪੀ ਕਿਸੇ ਵਕਤ ਹੋਵੇਗਾ ਐਮ ਪੀ ਅੱਜ ਨਹੀਂ ਐਕਸ ਐਮ ਪੀ ਲੋਕੀ ਲਿਖ ਦੇਣਾ ਆਪਣੇ ਲੈਟਰ ਹੈ ਪੈਡ ਤੇ ਐਕਸ ਐਮ ਪੀ ਐਕਸ ਮਿਨਿਸਟਰ ਉਈ ਹੱਦ ਹੋ ਗਈ ਤੂੰ ਹੁਣ ਕੀ ਛੱਡ ਤੂੰ ਬਹੁਤ ਕਾਲ ਨਾਲ ਜੁੜਿਆ ਆ ਜਿਹੜਾ ਬਹੁਤ ਕਾਲ ਨਾਲ ਜੁੜਿਆ ਹੋਵੇ ਉਹਨੂੰ ਬੂਤ ਕਹਿੰਦੇ ਨੇ ਹੋਰ ਕੀ ਹੁੰਦਾ ਬੂਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਬੜਾ ਭਾਰੀ ਇੱਕ ਬੋਲ ਬੜਾ ਕੀਮਤੀ ਬੋਲ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ ਜੋ ਸਮਾਂ ਆਉਣ ਵਾਲਾ ਉਹਦੀ ਚਿੰਤਾ ਮੈਨੂੰ ਜলাই ਜਾ ਰਹੀ ਜਦ ਵੀ ਮਨੁੱਖ ਬੈਠਾ ਹੋਵੇ ਘਰ ਦੇ ਵਿੱਚ ਬਾਜ਼ਾਰ ਦੇ ਵਿੱਚ ਦੁਕਾਨ ਦੇ ਵਿੱਚ ਗੁਰਦੁਆਰੇ ਜਾਂ ਤੇ ਮਨ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਾਹੁੰਦਾ ਹੈ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਚਾਹੁੰਦਾ ਹੈ ਕਿੱਥੇ ਸੁਰਤ ਸ਼ਬਦ ਨਾਲ ਜੁੜਦੀ ਨਹੀਂ ਜੁੜਦੀ ਜੁੜ ਜਾਏ ਮਨੁੱਖ ਸਮਾਧੀ ਲੈਨ ਹੋ ਜਾਏਗਾ जुड़ जाए जनमान जनमान्तरों ਦੇ ਪਾਪ ਧੁੱਲ ਜਾਣਗੇ 8 ਘੰਟੇ ਪਾਠ ਕਰੇ ਮੈਨੂੰ ਉਮੀਦ ਨਹੀਂ 1 ਮਿੰਟ ਵੀ ਮਨ ਸੁਣੇ ਨਹੀਂ ਸੁਣਦਾ ਨਹੀਂ ਸੁਣਦਾ ਮੈਂ ਇਹ ਆਪਣਾ ਅਨੁਭਵ ਤੁਹਾਡੇ ਸਾਹਮਣੇ ਰੱਖਣਾ ਕਿਉਂਕਿ ਮੈਨੂੰ 45 ਸਾਲ ਹੋ ਗਏ ਨੇ ਕਥਾ ਕਰਦੇ ਇਸ ਧਾਰਮਿਕ ਲੈਣ ਦੇ ਵਿੱਚ ਵਿਚਰਦੇ ਆ ਕਿਦਿਲ ਕੋਰੋਨਾ 'ਚ ਇੱਕਦ ਰੱਬ ਨਾਲ ਜੁੜੀ ਹੋਈ ਆਤਮਾ ਦਿਖਾਈ ਦਿੱਤੀ ਤੇ ਕਿ ਇਹ ਕੁਝ ਵੀ ਨਹੀਂ ਹੈ ਇੱਕ ਮਾਲੀ ਹਜ਼ਾਰ ਬੂਟੇ ਲਾਵੇ ਤੇ ਸਿਰਫ ਇੱਕ ਬੂਟੇ ਨੂੰ ਫੁੱਲ ਤੇ ਫਲ ਲੱਗਣ ਬਾਕੀ ਸਾਰੇ ਸੁੱਕ ਸੜ ਜਾਣ ਇਹ ਮਾਲੀ ਦੀ ਕਰਾਮਾਤ ਨਹੀਂ ਹੈ ਸ਼ਾਇਦ ਮਾਲੀ ਦੀ ਨਜ਼ਰਾਂ ਚ ਬਚ ਗਿਆ ਹੋਵੇਗਾ ਤਾਂ ਇਹ ਹਰਾ ਭਰਾ ਰਹੇਗਾ ਕੋਈ ਕਦ ਜੁੜੀ ਹੋਈ ਆਤਮਾ ਜੇ ਮਿਲਦੀ ਹੈ ਤੋਂ ਮੈਂ ਅਰਜ ਕਰਨਾ ਨਾ ਰਾਗੀਆਂ ਕਰਕੇ ਨਾ ਪ੍ਰਚਾਰਕਾਂ ਕਰਕੇ ਨਾ ਬ੍ਰਾਹਮਣਾ ਕਰਕੇ ਨਾ ਮੰਦਿਰ ਮਸਜਿਦ ਗੁਰਦੁਆਰਿਆਂ ਦੇ ਪ੍ਰਬੰਧਕਾਂ ਕਰਕੇ ਉਹ ਕੋਈ ਉਸਦੇ ਪੂਰਵਲੇ ਸੰਸਕਾਰ ਨਹੀਂ ਦਿਖੇੜ ਬਣ ਕੇ ਸਰਸਲਾ ਬਣ ਗਏ 990 ਦਰਖਤ ਤੇ ਸੜ ਕੇ ਰਹੇ ਨੇ ਕੁਝ ਵੀ ਨਹੀਂ ਇੱਕੋ ਹੀ ਨੂੰ ਫੁੱਲ ਤੇ ਫਲ ਲੱਗੇ ਨੇ ਦਾਵਾ ਅਗਨ ਬਹੁਤ ਤ੍ਰਿਣ ਜਾਲ ਰੇ ਕੋਈ ਹਰਿਓ ਬੂਟ ਰਿਓ ਮਹਾਰਾਜ ਕਨਨ ਮਨੁਖਤਾ ਦੇ ਚਮਨ ਵਿੱਚ ਕੋਈ ਇੱਕ ਕਦ ਬੂਟਾ ਹਰਾ ਭਰਾ ਦਿਖਾਈ ਦਿੰਦਾ ਬਾਕੀ ਤੇ ਸਭ ਸੜ ਗਏ ਗਲ ਗਏ ਕੁਝ ਵੀ ਨਹੀਂ ਤੋ ਇਹ ਕੋਈ ਕਰਾਮਾਤ ਵਾਲੀ ਗੱਲ ਨਹੀਂ ਮਨ ਨਹੀਂ ਸੁਣਦਾ ਮਨ ਕਤਈ ਨਹੀਂ ਸੁਣਦਾ ਮਨ ਕਿੱਥੇ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਕਿਉਂ ਜਾਂਦਾ ਹੈ ਕੁਝ ਮਿਲੇ ਸੰ ਸੁਖ ਆਪਣਾ ਅਕਸ ਛੱਡ ਗਏ ਨੇ ਯਾਦ ਆਉਂਦੇ ਨੇ ਕੁਝ ਮਿਲੇ ਸੰ ਦੁੱਖ ਦੁੱਖ ਕੀ ਹੈ ਜੋ ਮਿਲੇ ਹੋਇਆ ਸੁਖ ਸੀ ਚਲਾ ਗਿਆ ਕੁਝ ਮਿਲੇ ਸੰ ਦੁੱਖ ਚੋਟ ਪੁਚਾ ਗਏ ਜ਼ਖਮ ਕਰ ਗਏ ਯਾਦ ਆਉਂਦੇ ਜਦ ਮਨੁ ਖਿਆਦਾਂ ਦੇਚ ਬੈਠਾ ਹੋਵੇ ਯਾ ਦੁਖ ਨੂੰ ਯਾਦ ਕਰ ਰਿਹਾ ਸੁਖ ਨੂੰ ਚਿੰਤਾ ਭਵਿਸ਼ ਦੀ ਆਉਣ ਵਾਲੇ ਸਮੇਂ ਦੀ ਕਿਉਂ ਭਵਿਸ਼ ਵਿੱਚ ਸੁਖ ਮਿਲੇ ਦੁਖ ਨਾ ਮਿਲੇ ਜੋ ਮਿਲੇ ਹੋਇਆ ਹੈ ਇਹ ਵਿਛੜੇ ਨਾ ਜੋ ਕੋ ਲਏ ਜਾਏ ਨਾ ਇਹਦੀ ਚਿੰਤਾ ਮਨ ਕਿਥੇ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੇਚ ਆਉਣ ਵਾਲੇ ਕੱਲ ਇਹ ਭਟਕਦਾ ਭੂਤ ਕਾਂ ਦੇ ਚ ਇਹ ਭਟਕਦਾ ਭਵਿਸ਼ ਦੇ ਚ ਮਨ ਸਮੇਂ ਦੇ ਚ ਭਟਕਦਾ ਹੈ ਤਨ ਨੂੰ ਸਮਾਂ ਖਾ ਜਾਏਗਾ ਕਿਉਂ ਸਮੇਂ ਦਾ ਹਿੱਸਾ ਹੈ ਤੇ ਸਮੇਂ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੂੰ ਕਾਲ ਕਾਲ ਖਾ ਜਾਏਗਾ ਸਰੀਰ ਨੂੰ ਕਾਲ ਅਵਤਾਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ ਪੈਗੰਬਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ ਕਾਲ ਪਾਏ ਬ੍ਰਹਮਾ ਬਬਦਰਾ ਕਾਲ ਪਾਏ ਸ਼ਿਵ ਜੀ ਅਵਤਾਰਾ ਕਾਲ ਪਾਇ ਕਰ ਵਿਸ਼ਨ ਪ੍ਰਗਾਸਾ ਸਕਲ ਕਾਲ ਕਾ ਕੀਆ ਤਮਾਸਾ ਅੱਖਾਂ ਨਾਲ ਜੋ ਦਿਖਾਈ ਦੇ ਰਿਹਾ ਸਭ ਸਮੇ ਦਾ ਤਮਾਸ਼ਾ ਸਮਾ ਖਾ ਜਾਏਗਾ ਜੋ ਕੁਛ ਵੀ ਹੈ ਸਮਾ ਸਭ ਨੂੰ ਮਿਟਾ ਦੇਗਾ ਕਾਲ ਸਭ ਨੂੰ ਮਿਟਾ ਦੇਗਾ ਪਰ ਕਾਲ ਮਨ ਨੂੰ ਨਹੀਂ ਮਿਟਾ ਸਕਦਾ ਕਾਲ ਦੇਚ ਮਨ ਭਟਕ ਸਕਦਾ ਹੈ ਸਮੇ ਦੇਚ ਮਨ ਭਟਕ ਸਕਦਾ ਹੈ ਸਮਾ ਮਨ ਨੂੰ ਮਿਟਾ ਨਹੀਂ ਸਕਦਾ ਅਗਰ ਮਿਟਾ ਸਕੇ ਤਾਂ ਫਿਰ ਅਗਲਾ ਜਨਮ ਵੀ ਨਹੀਂ ਹੋ ਸਕਦਾ ਮਨ ਦੂਸਰਾ ਜਨਮ ਧਾਰਨ ਕਰ ਲੈਂਦਾ ਹੋਰ ਚੋਲਾ ਧਾਰਨ ਕਰ ਲੈਂਦਾ ਹੋਰ ਸਰੀਰ ਧਾਰਨ ਕਰਦਾ ਤਨ ਕਾਲ ਦਾ ਹਿੱਸਾ ਹੈ ਮਨ ਅਕਾਲ ਦਾ ਹਿੱਸਾ ਹੈ ਪਰ ਬਦਕਿਸਮਤੀ ਮਨ ਕਾਲ ਦੇ ਵਿੱਚ ਭਟਕਦਾ ਹੈ ਕਿਹੜੇ ਕਾਲ ਦੇ ਵਿੱਚ ਭਟਕਦਾ ਕਾਲ ਸਮਾਂ ਕਿਹੜੇ ਸਮੇਂ ਵਿੱਚ ਬਟਕਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਆਉਣ ਵਾਲੇ ਸਮੇਂ ਦੀ ਚਿੰਤਾ ਵਰਤਮਾਨ ਉਹ ਸਮਿਆਂ ਦੇ ਮੱਧ ਵਿੱਚ ਜਿਹੜਾ ਸਮਾਂ ਉਹਨੂੰ ਵਰਤਮਾਨ ਕਹਿੰਦੇ ਨੇ ਵਰਤਮਾਨ ਹੁਣ ਇਸ ਵਕਤ ਵਰਤਮਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਮਾਣਾ ਧਿਆਨ ਨਾਲ ਸੁਣਨਾ ਵਰਤਮਾਨ ਨੂੰ ਇਰਾਨੇ ਹਾਲ ਕਹਿੰਦੇ ਨੇ ਮਾਜ਼ੀ ਹਾਲ ਮਸਤਕਬਲ ਹਾਲ ਤੇ ਜਿਹੜਾ ਹਾਲ ਦੇਚ ਨਾ ਹੋਵੇ ਇਂ ਬਿਹਾਲ ਅਸਤ ਇਂ ਬਿਹਾਲ ਹੈ ਬਿਹਾਲ ਹਾਲ ਦੇਚ ਨਹੀਂ ਇਹ ਵਰਤਮਾਨ ਦੇ ਚ ਨਹੀਂ ਹੈ ਇਹ ਹਾਲ ਦੇ ਚ ਨਹੀਂ ਹੈ ਇਹ ਬੇਹਾਲ ਹਸ ਅਸੀਂ ਜੋ ਇੱਕ ਦੂਜੇ ਤੋਂ ਪੁੱਛਦੇ ਆ ਨਾ ਬਈ ਤੇਰਾ ਕੀ ਹਾਲ ਹੈ ਤੇਰਾ ਕੀ ਹਾਲ ਹੈ ਦਰਸਲ ਅਰਥ ਖੋ ਗਏ ਅਸਲੀ ਗੱਲ ਖੋ ਗਈ ਤੂੰ ਵਰਤਮਾਨ ਦੇ ਚ ਹੈ ਕਿ ਨਹੀਂ ਕਿ ਮਾਜ਼ੀ ਦੀਆਂ ਯਾਦਾਂ ਚ ਉਲਝਿਆ ਹੋਇਆ ਹੈ ਕਿ ਭਵਿੱਖ ਦੀ ਚਿੰਤਾ ਚ ਫਸਿਆ ਹੋਇਆ ਹੈ ਤੂੰ ਹਾਲ ਦੇ ਚ ਹੈ ਕਿ ਨਹੀਂ ਵਰਤਮਾਨ ਦੇ ਚ ਹੈ ਕਿ ਨਹੀਂ ਭਾਈ ਸਾਹਿਬ ਭਾਈ ਵੀਰ ਸਿੰਘ ਸੰਤ ਕਵੀ ਨੇ ਆਪਣੇ ਮਨ ਦੀ ਹਾਲਤ ਬਿਆਨ ਕਰ ਦੇਣੀ ਸਤਵਾਦੀ ਰੱਬ ਦੇ ਮਾਰਗ ਤੇ ਚੱਲਣ ਵਾਲੇ ਚ ਦੋ ਖੂਬੀਆਂ ਆਉਂਦੀਆਂ ਨੇ ਇੱਕ ਤੇ ਸਚਾਈ ਕਬੂਲ ਕਰਨ ਲੱਗ ਪੈਂਦਾ ਤੇ ਸਚਾਈ ਕੀ ਆਉਂਦੀ ਹੈ ਕੀਤੇ ਹੋਏ ਔਗਣ ਚੱਲ ਰਿਹਾ ਔਗਣ ਕਬੂਲ ਕਰ ਦਵੇ ਸੰਤ ਕਬੂਲ ਕਰ ਦਵੇ कबीर सबते हम बुरे हम तज भलो सब एक बुराई भी पहाड़ वरगे दिखाई देंदी अभ्यासी मनुख नु अपने संसारी उस नु कहंदे ने जो अपने नु ते देखदे नी बस दूजियां नु देखदे कब्रान दे, दे च मुर्दे कड्दे दियियां दी सत पीड़ियां बंड के रखदेगा अपने आप नु ते देखदे ही नहीं बहादुर शाह जफर दा ایک بڑا قیمتی شیر ہے وہ کہ جب نہ تھی اپنے گناہوں کی خبر دیکھتے تھے دنیا کے و ہنر جب اپنے گناہوں پہ پڑی نگاہ تو جہاں میں کوئی برا نہ رہا ظفر آدمی اس کو نہ جانیے گا ہو وہ کتنا ہی عالم فیض و زکا جسے عیش میں یاد خدا نہ رہی جسے تیش میں خوف خدا نہ رہا ਬੰਦਾ ਉਸ ਨੂੰ ਮਨੁੱਖ ਕਹਿਣ ਦੀ ਲੋੜ ਕੀ ਸੁਖ ਦੇ ਚ ਖੁਦਾ ਨੂੰ ਭੁੱਲ ਗਿਆ ਦੁੱਖ ਦੇ ਚ ਖੁਦਾ ਨੂੰ ਭੁੱਲ ਗਿਆ ਇਹ ਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਇਹ ਨੂੰ ਬੰਦਾ ਕਹਿਣ ਦੀ ਕੀ ਲੋੜ ਹੈ ਇਹ ਹਿੰਦੁਸਤਾਨ ਦਾ ਆਖਰੀ ਮੁਗਲ ਬਾਦਸ਼ਾਹ ਸੀ ਆਖਰੀ ਜਿਸ ਵਿਚਾਰੇ ਦੀ ਮੌਤ ਰੰਗੋਨ ਦੀ ਜੇਲ੍ਹ ਦੇ ਚ ਹੋਈ ਅੰਗਰੇਜ਼ਾਂ ਨੇ ਪਕੜ ਕੇ ਇਸ ਨੂੰ ਰੰਗੂਨ ਦੀ ਜੇਲ੍ਹ ਵਿੱਚ ਬੰਦ ਕੀਤਾ। ਬਹੁਤ ਸਾਰੇ ਇਤਿਹਾਸਕਾਰ ਤੇ ਦਾਰਸ਼ਨਿਕ ਇੰਜ ਕਹਿੰਦੇ ਨੇ ਇਹਦੀ ਜਲਦੀ ਹਾਰ ਦਾ ਕਾਰਨ ਵੀ ਇਹ ਸੀ ਕਿ ਫਕੀਰ ਤबीयत ਸੀ। ਇਹ ਅੰਤਰਮੁਖੀ ਹੁੰਦਾ ਜਾ ਰਿਹਾ ਸੀ ਬਾਹਰੋਂ ਸਬੰਧ ਟੁੱਟਦੇ ਜਾ ਰਹੇ ਸਨ। ਇਹਦੀ ਹਾਰ ਦਾ ਕਾਰਨ ਵੀ ਹੈ। ਨਹੀਂ ਤੇ ਬਹੁਤ ਵੱਡੀ ਬਾਦਸ਼ਾਹਤ ਸੀ, ਬੜੀ ਸਲਤਨਤ ਸੀ, ਬੜਾ ਬੜੀ ਸੈਨਾ ਸੀ, ਬੜੀ ਫੌਜ ਸੀ। بڑا کچھ کر سکتا سی پر طبیعت فقیرانہ ہو گئی سی ہے, صاف کہہ رہے جب نہ تھی اپنے گناہوں کی خبر دیکھتے تھے دنیا کے عیب و ہنر جب اپنے گناہوں پہ پڑی نگاہ تو جہاں میں کوئی برا نہ رہا زفر آدمی اس کو نہ جانے آگا بندہ کہنے دی لوڑی ہی نہیں یہ منک ہے کہنے دی لوڑ ہی نہیں زفر آدمی اس کو نہ جانیے گا ہو کتنا ہی عالم فیض و زکا جسے عیش میں یاد خدا نہ رہی جسے تیش میں خوف خدا نہ رہی فقیر طبیعت اے انسان سے مہاپرشا خوبی ہے ایک کمزوریاں قبول کر دینا اپنی کمزوریاں قبول کر دیں ਮੰਦੇ ਨੇ ਦੂਸਰਾ ਆਪਣੇ ਆਪ ਨੂੰ ਛੁਪਾਉਂਦੇ ਨੇ ਭਾਈ ਗੁਰਦਾਸ ਔਰ ਭਾਈ ਸਾਹਿਬ ਭਾਈ ਵੀਰ ਸਿੰਘ ਇਹ ਬੜੇ ਕੀਮਤੀ ਬੋਲ ਨੇ ਭਾਈ ਵੀਰ ਸਿੰਘ ਦੇ ਮੇਰੇ ਛੁਪੇ ਰਹਿਣ ਦੀ ਚਾਹ ਮੈਂ ਤੇ ਛੁਪ ਜਾਣਾ ਚਾਹਾਂ ਜਦ ਬੀਜ ਮਿਟਦਾ ਹੈ ਤੇ ਦਰਖਤ ਬਣਦਾ ਹੈ ਫਲ ਬਣਦਾ ਹੈ ਮੈਂ ਤੇ ਛੁਪ ਜਾਣਾ ਚਾਹਾਂ ਮੈਂ ਤੇ ਮਿਟ ਜਾਣਾ ਚਾਹਾਂ ਮਿਟਣ ਦੇ ਵਿੱਚ ਖੁਸ਼ੀ ਕਿਸੇ ਨੂੰ ਦਿਸੇ ਤੂੰ ਸਮਝ ਲੈਣਾ ਕੋਈ ਸੰਤ ਹੈ ਕੋਈ ਰੱਬ ਦਾ ਪਿਆਰ ਹੈ ਕੋਈ ਰੱਬ ਦੇ ਮਾਰਗ ਤੇ ਚੱਲ ਰਹੇ ਇਕਾਗਰਤਾ ਬਖਸ਼ੀ ਮੇਰੇ ਛੋਪੇ ਰਹਿਣ ਦੀ ਇਚਾ ਮਨ ਭਟਕ ਰਿਹਾ ਹੈ ਸੰਤ ਕਵੀ ਕਹਿੰਦਾ ਸਮੇਂ ਚ ਭਟਕ ਰਿਹਾ ਵਕਤ ਦੇ ਚ ਭਟਕ ਰਿਹਾ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਥੋੜੀ ਜੀਆਂ ਇਕਾਗਰਤਾ ਬਖਸ਼ੀ ਬਚਪਨ ਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਭਾਸ਼ਾ ਉਰਦੂ ਵਿੱਚ ਕਾਫੀ ਰਬਾਈਆਂ ਲਿਖੀਆਂ ਨੇ ਭਾਈ ਵੀਰ ਸਿੰਘ ਜੀ ਦੀ ਇਸ ਰਬਾਈ ਨੂੰ ਜਦ ਮੈਂ ਪੜਿਆ ਬੀਤ ਗਈ ਦੀ ਯਾਦ ਪਈ ਹੱਡਾ ਨੂੰ ਖਾਵੇ ਆਉਣ ਵਾਲੇ ਦਾ ਸੈਮ ਪਿਆ ਮਨ ਨੂੰ ਤੜਫਾਵੇ ਦੋ ਰਬਾਈਆਂ ਉਹ ਤੋਂ ਮੈਂ ਲਿਖੀਆਂ ਇੱਕ ਪੰਜਾਬੀ ਦੀ ਇੱਕ ਉਰਦੂ ਦੀ کے سامنے رکھ دیاں کچھ ماضی کی خاک ہوں کچھ مستقبل کا نور ہوں کچھ ماضی کی خاک ہوں کچھ مستقبل کا نور ہوں جینا ابھی نہیں آیا کیونکہ حال سے ابھی دور ہوں حال برتمان ہن اس وقت اس نو میں پنجابی روپ انج دتا ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਭਵਿਸ਼ ਦੀ ਚਿੰਤਾ ਬਸ ਗੱਲ ਨਹੀਂ ਗੱਲਣਾ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨੋਂ ਵਰਤਮਾਨ ਭੈ ਕੋ ਦੱਸ ਕੇ ਨੇ ਵਰਤਮਾਨ ਵਿੱਚ ਵਰਤਦਾ ਉਹਨ ਹਾਰ ਸੋਈ ਪਰਵਾਣਾ ਕਿੱਥੇ ਮਨ ਬਟਕਦਾ ਕਦੀ ਕਿਸੇ ਕੋਲ ਨਾ ਪੁੱਛਣਾ ਜੀ ਇਤਨੀ ਗੱਲ ਹੁਣ ਅੱਜ ਸੁਣ ਲਈਏ ਜਣਾ ਖੜਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਹੈ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਣ ਕੀ ਕਰੀਏ ਮਨ ਨਹੀਂ ਬਟਕ ਮਨ ਬਟਕਦਾ ਮਨ ਨਹੀਂ ਲੱਗਦਾ ਪਰ ਸਵਾਲ ਹੈ ਮਨ ਕਿੱਥੇ ਬਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਇਨੂੰ ਪਹਿਲੇ ਲਿਆਣਾ ਹੈ ਵਰਤਮਾਨ ਕਹਿੰਦੇ ਨੇ ਭਗਵਾਨ ਦਾ ਦਰ ਹੈ ਕੀ ਵਰਤਮਾਨ ਭਾਰਤ ਦੇ ઋષਿ ਇੰਜ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਨਾ ਮਾਇਕੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਹੋ ਪਹੁੰਚ ਜਾਂਦਾ ਹੈ ਕੌਣ ਇਕ ਤੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਵਾਨ ਹੈ ਦੂਸਰਾ ਜਪ ਕਰ ਰਹੇ ਹੈ ਵਰਤਮਾਨ ਵਿੱਚ ਲਿਆਣ ਦਾ ਸਾਧਨ ਜਪ ਹੈ ਹੁਣ ਮੈਂ ਅਰਜ਼ ਕਰਾਂ ਭੂਤ ਕਾਲ ਤੇ ਬੜਾ ਲੰਮਾ ਹੈ ਗੁਜ਼ਰਿਆ ਹੋਇਆ ਸਮਾਂ ਮਾਜ਼ੀ ਤੇ ਬਹੁਤ ਲੰਮਾ ਹੈ ਭਵਿਸ਼ਯ ਬੜਾ ਲੰਮਾ ਹੈ ਨਾ ਭਵਿਸ਼ ਦਾ ਅੰਤ ਨਾ ਬੂਤਕਾਲ ਦਾ ਅੰਤ ਨਾ ਮਾਜ਼ੀ ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਕਹੇ ਜੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਤਾ ਹੀ ਨਹੀਂ ਗੁਰਬਾਨੀ ਨਹੀਂ ਮੰਨਦੀ ਕੋਈ ਭਾਰਤ ਦਾ ਸੰਤ ਅਜ ਨੂੰ ਵਰਤਮਾਨ ਨਹੀਂ ਮੰਨਦਾ ਇਹਨੂੰ ਹਾਲ ਨਹੀਂ ਮੰਨਦਾ ਇਸ ਚੱਕਰ 'ਚ ਨਾ ਪੈਣਾ ਅੱਜ ਦਾ ਦਿਨ ਵਰਤਮਾਨ ਹੈ। ਤਾਂ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ? ਸਮਾਂ ਕਿਤਨਾ ਹੈ? ਵਰਤਮਾਨ ਸਿਰਫ ਇੱਕ ਦਮ ਹੈ, ਬਸ ਇੱਕ ਦਮ। ਇਹ ਜਿਹੜਾ ਇੱਕ ਦਮ ਹੈ ਨਾ, ਬਸ ਇਹ ਹੀ ਵਰਤਮਾਨ ਹੈ। ਜਿਹੜਾ ਦਮ ਮੇਰੇ ਮੂੰਹ ਚੋਂ ਨਿਕਲ ਗਿਆ ਮੇਰੇ ਹੱਥ ਦੇ ਚ ਨਹੀਂ। ਉਹ ਚਲਾ ਗਿਆ। ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ 'ਚ ਉਹ ਵੀ ਮੇਰੇ ਹੱਥ 'ਚ ਨਹੀਂ ਮੇਰੇ ਹੱਥ 'ਚ ਕੀ ਹੈ ਜਿਹੜਾ ਦਮ ਮੇਰੇ ਮੂੰਹ 'ਚ ਹੈ ਬੜੀ ਧਿਆਨ ਨਾਲ ਸੁਣ ਲੈਣਾ ਬਸ ਇਸੇ ਇੱਕ ਦਮ ਨੂੰ ਜਿੱਧਰ ਚਾਹੀਏ ਵਰਤ ਲਈਏ ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਹੁੰਦਾ ਕੁਝ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਬਾਤ ਨਹੀਂ ਤੈ ਹੁੰਦੀ ਇਕ ਦਮ ਨਾਲ ਕੋਈ ਵੱਡਾ ਲੰਮਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ ਇਕ ਦਮ ਦੇਚ ਕੋਈ ਲੰਮਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇਕ ਦਮ ਦੇਚ ਕੋਈ ਲੰਬੀ ਚੌੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਤੇ ਇਕਦਮ ਜਨਮ ਸਾਖੀ ਦੀ ਇਹ ਕਥਾ ਹੈ ਹਨੂ ਗੁਰ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਪੁਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਗੁਰ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ ਔਰ ਗਜ਼ਬ ਦੀ ਗੱਲ ਹੈ ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ ਖਾਦਮ ਨੇ ਨੌਕਰ ਨੇ ਨਹੀਂ ਖਾਦਮ ਵੀ ਨਹੀਂ ਨੇ ਫਿਰ ਕੌਣ ਨੇ ਮੇਰੇ ਭਾਈ ਭਾਈ ਮਰਦਾਨਾ ਭਾਈ ਬਾਨਾ ਆਰੇ ਦੁਆਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ Hindu ਇੱਕ Musalman ਨੇ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਾਬ ਕੰਨ ਨਸੀਬ ਵਿਚਕਾਰ ਬੈਠ ਜਾਈਏ ਤੇ ਦੋਵੇਂ ਭਾਈ ਨੇ ਮਹਾਨ ਹੈ ਉਹ ਮਰੁਖ ਜਿਹਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੋਵੇ ਜਿਹਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਾਬ ਕੰਨ ਨਸੀਬ ਵਿਚਕਾਰ ਬੈਠ ਜਾਈਏ ਫਿਰ Hindu Musalman ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰ ਪਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਪਾਈ ਸਾਹਿਬ ਪੰਨੀ ਪਿਆਰਿਆਂ ਨਾਲ ਪਾਈ ਸਾਹਿਬ ਨੇ ਭਾਈ ਗੁਰਦਾਸ ਭਾਈ ਮਨੀ ਸਿੰਘ ਅੱਦੋ ਕੀ ਇੰਨੀਆਂ عظیم ਹਸਤੀਆਂ ਨੂੰ ਉਸੇ ਪਾਈ ਸਾਹਿਬ ਕਰਕੇ ਬੁਲਾਨੇ ਗੁਰੂ ਦਾ ਭਰਾ ਹੋ ਜਾਣਾ ਕੋਈ ਥੋੜੀ ਗੱਲ ਹੈ ਗੁਰੂ ਦਾ ਭਰਾ ਮਰਦਾਨਾ ਦਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਮਹਾਰਾਜ ਤੁਹਾਡੀ ਸੰਗਤ ਕਰਦੇ ਆ ਕਰਦੇ ਹੁਣ ਬਹੁਤ ਭਰੋਸਾ ਨਹੀਂ ਰਿਹਾ ਇਹ ਜਨਮ ਸਾਖੀ ਦੀ ਕਥਾ ਹੈ ਮਰਦੇ ਆ ਮਰਦੇ ਆ ਦਮ ਨਿਕਲਦੇ ਆ ਨਿਕਲਦੇ ਆ ਮਹਾਰਾਜ ਸੋ ਦਮ ਤੇ ਲਹੀ ਲਵਾਂਗੇ ਬਸ ਇੰਨਾ ਹੀ ਹੈ ਸੋ ਦਮਾਂ ਦਾ ਭਰੋਸਾ ਜ਼ਿਆਦਾ ਨਹੀਂ ਸਤਿਗੁਰੂ ਕਹਿੰਦੇ ਨ ਬਾਲਿਆ ਤੋਂ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਭਰੋਸਾ ਹੈ ਬਾਲਾ ਕਹਿਣ ਲੱਗਾ ਮਹਾਰਾਜ ਮਰਦਾਨੇ ਨੂੰ ਸੌ ਦਮਾਂ ਦਾ ਭਰੋਸਾ ਹੋਵੇਗਾ ਮੈਨੂੰ ਨਹੀਂ ਮਰਦਿਆਂ ਮਰਦਿਆਂ ਮੈਂ ਤੇ ਇਹ ਹੀ ਸੋਚਦਾ ਬੜੀ ਮੁਸ਼ਕਲ ਨਾਲ ਦਸ ਦਮਾਂ ਤੇ ਹੀ ਵਿਸ਼ਵਾਸ ਕਰ ਸਕਦਾ ਦਸ ਦਮ ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਇਹਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਤ ਦੀ ਦੁਨੀਆ 'ਚ ਕਹਿੰਦੇ ਨੇ ਉਸ਼ਟ ਲਸ਼ਟਕਾ ਅਲੰਕਾਰ ਉਠ ਦੀ ਪਿੱਠ ਦੇ ਝੋਂ ਲੱਕੜ ਕੱਢ ਕੇ ਉੱਠ ਨੂੰ ਚਲਾਣਾ ਉਸ਼ਟ ਲਸ਼ਟਕਾ ਅਲੰਕਾਰ ਜਿਹਦਾ ਸਵਾਲ ਸੀ ਇਹ ਸਵਾਲ ਉਸੇ ਦਾ ਹੀ ਕਰ ਦੇਣਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰ ਦਿੱਤਾ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਿਗੁਰੂ ਕਹਿੰਦੇ ਨੇ ਮਰਦਾਨੇ ਤੈਨੂੰ ਸੌ ਦਮਾਂ ਦਾ ਭਰੋਸਾ ਹੈ ਬਾਲਿਆ ਤੈਨੂੰ ਦਸ ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮ ਹੀ ਮੌਲਤ ਮੌਤ ਨਾ ਜਾਣਾਈ ਪੰਗਤੀ ਮੈਨੂੰ ਇੱਕੋ ਹੀ ਦਮ ਦਾ ਭਰੋਸਾ ਜਿਹੜੇ ਮੇਰੇ ਮੂੰਹ 'ਚ ਹੈ ਜਿਹੜਾ ਚਲਾ ਗਿਆ ਮੇਰੇ ਹੱਥੇ 'ਚ ਨਹੀਂ ਤੇ ਜਿਹੜਾ ਆਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਜਿਹੜਾ ਦਮ ਮੇਰੇ ਮੂੰਹ 'ਚ ਹੈ ਬਸ ਏ ਇਹ ਨਕਦੀ ਇਸ ਨੂੰ ਵਰਤਮਾਨ ਕਹਿੰਦੇ ਨੇ ਇਸ ਚਕਰਚਨਾ 'ਤੇ ਅੱਜ ਦਾ ਸਾਰਾ